ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਨਗ ਦਿਖਾਇਆ ਜਿਹੜਾ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤਾਜੀ ਸੂਈ ਆ। ਫੁੱਲ ਵੀਡੀਓ ਚ ਬਾਈ ਨੇ ਧਾਰਾਂ ਵੀ ਮਾਰ ਕੇ ਦਿਖਾਈਆਂ, ਮੋਟੀ ਮੋਟੀ ਧਾਰ ਆ ਦੋਸਤੋ। ਤੇ ਮਗਰ ਇਹਦੇ ਆ ਗਈ ਵੱਛੀ, 5-6 ਦਿਨਾਂ ਦਾ ਸੂਆ, ਵੱਛੀ ਬੜੀ ਕਮਾਲ ਦੀ ਹੈ, ਪਿੰਕ ਨੋਜ਼ ਵਾਲੀ, ਫੁੱਲ ਬਰੀਡ ਵਾਲੀ। ਤੀਜਾ ਸੂਆ, ਦੁੱਧ ਬਾਈ ਦੱਸਦਾ ਵੀ ਇਸ ਟਾਈਮ 5-6 ਦਿਨਾਂ ਦੀ ਸੂਈ ਥੱਲੇ 16 ਲੀਟਰ ਹਾਜ਼ਰ ਆ। ਬੋਲਾ ਮੰਨ ਲਓ, ਦੁੱਧ ਮੰਨ ਲਓ, ਦੋ ਟਾਈਮ ਤਿੰਨ ਟਾਈਮ ਤੁਸੀਂ ਤਸੱਲੀ ਕਰ ਸਕਦੇ ਹੋ। ਹਵਾਨੇ ਦੀ ਤਿਆਰੀ ਬੜੀ ਸੋਹਣੀ ਆ, 20 ਲੀਟਰ ਤੱਕ ਦੀ ਬਾਈ ਗਾਰੰਟੀ ਦੱਸਦਾ। ਤੇ ਇੱਕ ਥਣੋਂ ਦੋਸਤੋ ਇਹ ਆ ਗਈ ਤਿੱਲ, ਪਤਾ ਨਹੀਂ ਲੱਗਦਾ ਬਾਈ ਦੱਸਦਾ ਵੀ ਜਿਹੜਾ ਮੂਹਰਲੇ ਵਾਲਾ ਬਹਿਣੀ ਵਾਲਾ ਪਾਸਾ ਇਧਰੋਂ ਤਿੱਲ ਆ, ਤੇ ਬਾਕੀ ਤਿੰਨਾਂ ਥਣਾਂ ਦੀ ਓਕੇ। ਧਾਰਾਂ ਬਾਈ ਨੇ ਮਾਰ ਕੇ ਦਿਖਾ ਦਿੱਤੀਆਂ, ਹਵਾਨਾ ਚੈੱਕ ਕਰ ਲਓ, ਅੱਗੇ ਨੂੰ ਤੇ ਪਛਾਣ ਨੂੰ ਦੋਨੇ ਪਾਸੇ ਨੂੰ ਹਵਾਨਾ ਇਹਦਾ ਪੂਰਾ ਚੰਗਾ। ਮੁੱਲ ਬਾਈ ਨੇ ਜਾਇਜ਼ ਕਰਿਆ ਹੈਗਾ 45,000, 20 ਲੀਟਰ ਵਾਲੀ ਬਾਈ ਦੱਸਦਾ ਵੀ 45,000 ਚ ਆਪਾਂ ਦੇ ਦਾਂਗੇ ਇਹ ਸਮੇਤ ਵੱਛੀ ਮੁੱਲ ਆ ਦੋਸਤੋ। ਤੇ ਜੇ ਕਿਸੇ ਵੀਰ ਨੇ ਦੋਸਤੋ ਵੱਛੀ ਨਹੀਂ ਲੈਣੀ ਤਾਂ ਵੱਛੀ ਛੱਡਣੀ ਹੈ, ਬਾਈ ਦੱਸਦਾ ਵੱਛੀ ਦੀ ਆਪਾਂ ਸੇਵਾ ਸੰਭਾਲ ਵੀ ਕਰ ਲਾਂਗੇ। ਕਿਉਂਕਿ ਦੋਸਤੋ ਇਧਰਲੇ ਪਾਸੇ ਜਿਹੜਾ ਤੁਸੀਂ ਸਿਸਟਮ ਦੇਖ ਰਹੇ ਹੋ, ਵੱਛੀ ਵਾਸਤੇ ਬਾਈ ਨੇ ਕੇਜ ਆ ਜਿਹੜਾ ਪਿੰਜਰਾ ਤਿਆਰ ਕਰ ਲਿਆ। ਬਾਈ ਦੱਸਦਾ ਵੀ 5000 ਦੀ ਆਪਾਂ ਵੱਛੀ ਰੱਖ ਲਾਂਗੇ, ਤੇ ਜੇ ਕਿਸੇ ਨੇ ਵੱਛੀ ਲੈ ਕੇ ਜਾਣੀ, ਵੱਛੀ ਸਮੇਤ ਮੁੱਲ ਇਹਦਾ ਆ ਗਿਆ 45,000। ਵੱਛੀ ਬੜੀ ਚੰਗੀ ਆ। ਬਾਕੀ ਨੰਬਰ ਥੱਲੇ ਸਕਰੀਨ ਤੇ, ਪਿੰਡ ਮੱਲ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਫੁੱਲ ਵੀਡੀਓ ਆਪਣੇ Azad dairy farm ਤੇ ਮਿਲ ਜੂਗੀ। ਧੰਨਵਾਦ।